ਤਰਸੇਮ ਸਿੰਘ ਜੀ, ਪੰਜਾਬ ਰੋਡ ਪੱਟੀ ਡਿਪੂ ਦੀ ਡਰਾਈਵਰ ਕਰਦਾ ਮੈਂ ਵੀ।
ਜਾਮ ਲਾਇਆ ਤੁਸੀਂ, ਕੀ?
ਸਰ, ਜਾਮ ਇਸ ਤਰ੍ਹਾਂ ਲਾਇਆ ਜੀ, ਮੈਂ ਲੁਧਿਆਣਿਓਂ ਆਪਦਾ 6:23 ਦਾ ਟਾਈਮ ਚੁੱਕ ਕੇ ਬਾਹਰ ਆ ਰਿਹਾ ਸੀ। ਆਟੋ ਵਾਲੇ ਨੂੰ ਮੈਂ ਪਹਿਲਾਂ ਆਖਿਆ ਵੀ ਵੀਰ ਜੀ, ਗੱਡੀ ਕਰ ਲਓ ਪਾਸੇ, ਇਹਨਾਂ ਨਹੀਂ ਕੀਤੀ। ਮੁੜ ਕੇ ਗੱਡੀ ਮੜੀ ਨਾਲ ਲੱਗੀ ਵੀ ਨਹੀਂ ਆ, ਫਿਰ ਵੀ ਮੈਂ ਇਹਨੂੰ ਗਾਂਹ ਕਰ ਲਈ ਗੱਡੀ ਤੇ ਗੱਡੀ ਅੱਗੋਂ ਘੁਮਾ ਕੇ ਤੇ ਮੈਂ ਲਾਗੋਂ ਦੀ ਕੱਢ ਲਈ ਗੱਡੀ। ਇਹ ਬੰਦਾ ਆਇਆ ਗੱਡੀ ਦੇ ਵਿੱਚ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਇਹਨੇ ਪੈ। ਮੈਂ ਫੇਰ ਇਹਨੂੰ ਕਿਹਾ, ਮੈਂ ਵੀਰ ਚੱਲ ਜਾ ਜਾਂ ਚੱਲ ਜਾ, ਕੋਈ ਗੱਲ ਨਹੀਂ ਆ, ਤੈਨੂੰ ਮਹਿੰਗਾ ਪੈਣਾ ਈ। ਇਹ ਫੇਰ ਵੀ ਮਾਂ ਭੈਣ ਦੀ ਗਾਲ ਕੱਢ ਕੇ ਨਾ, ਮੇਰੀ ਬੱਸ ਸਾਰੀ ਗਵਾਹ ਵਾ, ਸਵਾਰੀਆਂ ਵਿੱਚ ਭੈਣਾਂ ਵੀ ਬੈਠੀਆਂ, ਮਾਵਾਂ ਵੀ ਬੈਠੀਆਂ। ਰਾਤ ਨੂੰ 11-11 ਵਜੇ ਤੱਕ ਅਸੀਂ ਸੇਵਾ ਕਰਕੇ ਫੇਰ ਘਰ ਨੂੰ ਜਾਂਦੇ ਆ ਆਪਦੇ ਮੋਟਰਸਾਈਕਲਾਂ ਤੇ, ਕੱਲੇ ਕੱਲੇ ਨੂੰ ਲਾਹ ਕੇ ਪੱਟੀ ਤੱਕ। ਇਹ ਬੰਦੇ ਨੇ ਗਾਲਾਂ ਕੱਢੀਆਂ, ਫੇਰ ਇਹਨੂੰ ਮੈਂ ਜਾ ਕੇ ਤੇ ਬੰਦੇ ਨੇ ਆ ਕੇ ਨਾ ਮੁੱਕੀ ਮਾਰ ਕੇ ਫਰੰਟ ਸੀਸੇ ਦੇ ਤੇ ਫਰੰਟ ਸੀਸਾ ਤੋਂ ਤਿੜਕਤਾ। ਮੁੜ ਕੇ ਫੇਰ ਇਹਨੂੰ ਜਾ ਕੇ ਰੋਡ ਦਾ ਜਾਮ ਕੀਤਾ, ਫੇਰ ਰੋਡ ਜਾਮ ਕੀਤਾ ਜੀ, ਕਿਉਂਕਿ ਸੁਣਵਾਈ ਇਹਨਾਂ ਦੇ ਆਟੋ ਵਾਲੇ ਬੰਦੇ ਜ਼ਿਆਦਾ ਸੀ। ਫਿਰ ਰੋਡ ਮੈਂ ਜਾਮ ਕਰਕੇ ਫਿਰ ਆਪਦੀ ਸੁਣਵਾਈ ਜਿਹੜੀ ਇੱਥੇ ਕੀਤੀ ਆ। ਉੱਦਾਂ ਇੱਥੇ ਕੋਈ ਸੁਣਵਾਈ ਨਹੀਂ ਹੈਗੀ ਜੀ।
ਤੇ ਆਟੋ ਵਾਲਾ ਕਹਿੰਦਾ ਵੀ ਮੇਰੇ ਨਾਲ ਧੱਕਾ ਕੀਤਾ।
ਬਾਅਦ ਚ ਉਹਨੇ ਮਾਵਾਂ ਤੇ ਭੈਣਾਂ ਦੀਆਂ ਗਾਲਾਂ ਕੱਢ ਕੇ ਤੇ ਭੱਜਾ ਗੱਡੀ 'ਚੋਂ, ਭੱਜਾ ਗੱਡੀ 'ਚੋਂ। ਜਦੋਂ ਮਗਰੋਂ ਫੜਿਆ, ਮੁੜ ਕੇ ਆ ਕੇ ਫਿਰ ਮੁੱਕੀ ਮਾਰੀ ਇਹਨੇ। ਮੈਂ ਛੱਡਤਾ, ਮੈਂ ਜਾ ਚੱਲ ਜਾ। ਇਹਨੇ ਫੇਰ ਆ ਕੇ ਦੁਬਾਰਾ ਬੰਦੇ ਨੇ ਮੁੱਕੀ ਮਾਰ ਕੇ ਸੀਸਾ ਮੇਨ ਜਿਹੜਾ ਉਹ ਤਿੜਕਤਾ, ਤਿੜਕ ਗਿਆ।
ਹੁਣ ਜਾਮ ਖੋਲਤਾ?
ਹੁਣ ਜਾਮ ਖੋਲਤਾ, SHO ਸਾਹਿਬ ਆਏ ਸੀ, ਉਹਨਾਂ ਦੇ ਕਹਿਣ ਤੇ ਜਾਮ ਖੋਲਤਾ ਵਾ ਵੀ ਜੋ ਮੇਰੀ ਟਾਈਮ ਵੇਸਟ ਹੋਇਆ, ਜੋ ਮੇਰਾ ਇਹ ਹੋਇਆ ਵਾ, ਨੁਕਸਾਨ ਹੋਇਆ, ਇਹਦੀ ਭਰਪਾਈ ਇਹ ਕਰੂਗਾ ਬੰਦਾ, ਇਹ ਬੰਦਾ।
ਜੇ ਨਹੀਂ ਕਰੂਗਾ ਭਰਾਈ?
ਨਹੀਂ ਕਰੂਗਾ ਤੇ ਪਰਚਾ ਬਣਦੀ ਕਾਰਵਾਈ, ਸਰਕਾਰ ਕਾਨੂੰਨੀ ਕਾਰਵਾਈ ਕੀਤੀ ਹੈ। ਕਾਨੂੰਨ ਨੂੰ ਤਾਂ ਸ਼ਿਕੰਜੇ 'ਚ ਟੰਗਿਆ ਇਹਨਾਂ ਨੇ। ਕਾਨੂੰਨ ਦੀ ਨਾਂ ਦੀ ਚੀਜ਼ ਹੀ ਨਹੀਂ ਹੈਗੀ ਕੋਈ ਲੁਧਿਆਣੇ ਦੇ ਵਿੱਚ। ਬਿਨਾਂ ਸਾਰੇ ਆਟੋ ਜਾ ਕੇ ਵੇਖ ਲਓ, ਲਾਇਸੈਂਸ ਲੱਗੇ ਆ, ਕਿਸੇ ਦਾ ਕੋਈ ਨੰਬਰ ਨਹੀਂ ਹੈਗਾ, ਕਿਸੇ ਦਾ ਕੋਈ ਕੁਛ ਨਹੀਂ ਹੈਗਾ।
ਨਹੀਂ।
ਤੇ ਸ਼ਰੇਆਮ ਇੱਥੇ ਵਿਚਾਰਾ ਇੱਕ ASI ਖਲੋਂਦਾ ਵਾ, ਉਹ ਵਿਚਾਰਾ 1 ਰੁਪਈਏ ਦਾ ਰਵਾਦਾਰ ਨਹੀਂ ਕਿਸੇ ਦਾ, ਤੇ ਉਹਨੂੰ ਆਂਹਦਾ ਤੂੰ ਮੇਰੇ ਤੋਂ ਪੈਸੇ ਲੈਂਦਾ, ਪੁਲਿਸ ਮੇਰੇ ਤੋਂ ਪੈਸੇ ਲੈਂਦੀ ਆ। ਉਹ ਬੰਦਾ 1 ਰੁਪਈਏ ਦਾ ਰਵਾਦਾਰ ਨਹੀਂ। ਰੋਜ਼ ਵੇਖਦੇ ਉਹ ਬੰਦੇ ਨੂੰ, ਰੋਜ਼ ਉਹ ਬੰਦੇ ਨੂੰ ਇੱਥੇ ਲੰਘਦਾ, ਮੈਂ ਰੋਜ਼ ਇਹ ਟਾਈਮ 'ਚ ਆਉਣਾ, ਰੋਜ਼ ਇਹ ਬੰਦੇ ਨੂੰ ਮੈਂ ਵੇਖਣਾ। ਉਹ ਬੰਦਾ 1 ਰੁਪਈਏ ਦਾ ਕਿਸੇ ਦਾ ਰਵਾਦਾਰ ਨਹੀਂ ਆ, ਸਾਰੇ ਬੰਦੇ ਗਵਾਹੀ ਦੇਣਗੇ, ਪਰ ਉਹ ਬੰਦੇ ਨੂੰ ਆਂਹਦਾ ਤੂੰ ਮੇਰੇ ਤੋਂ ਪੈਸੇ ਲੈਣਾ।
ਓਕੇ।
ਹਾਂਜੀ।
ਇਹ ਬੰਦੇ ਨੇ ਪਹਿਲਾਂ ਬੱਸ ਮਗਰ ਲਾ ਕੇ ਰੱਖੀ, ਅੱਗੇ ਮੇਰੀ ਗੱਡੀ ਸਵਾਰੀ ਬਹਿਣ ਲੱਗ ਗਈ, ਮੈਂ ਸਾਈਡ ਤੇ ਕਰ ਲਈ। ਇਹ ਬੰਦੇ ਨੇ ਬਾਰ-ਬਾਰ ਮੈਨੂੰ ਗੱਡੀ ਇਹਨੂੰ ਮੈਂ ਰੋਕਦਾ ਰਿਹਾ, ਇਹਨੇ ਫਿਰ ਵੀ ਮੇਰੇ ਗੱਡੀ ਦੇ ਨਾਲ ਲਾ ਕੇ ਲੈ ਗਿਆ।
ਜਾਮ ਤੇ ਛੋੜ ਕੇ
ਪੁਲਿਸ ਵਾਲੇ ਦੇ ਸਾਹਮਣੇ ਇਹਨੇ ਮੇਰੇ ਡਾਂਗਾ ਮਾਰੀਆਂ ਨੇ। ਸਾਰੇ ਬੰਦੇ ਇੱਥੇ ਗਵਾਹ ਖੜੇ ਆ। ਪੁਲਿਸ ਵਾਲੇ ਨੇ ਕੋਈ ਐਕਸ਼ਨ ਨਹੀਂ ਲਿੱਤਾ, ਉਹ ਤਾਂ ਉਹਨਾਂ ਦੀ ਤਰਫਦਾਰੀ ਕਰਦੇ ਪਏ ਆ।
ਹੁਣ ਇਹ
ਜੇ ਮੈਂ ਪੜ੍ਹਿਆ ਲਿਖਿਆ ਬੰਦਾ, ਜੇ ਮੈਂ ਆਟੋ ਚਲਾਉਣਾ ਪਿਆ ਵਾਂ, ਇਹਨਾਂ ਨੂੰ ਤਕਲੀਫ ਹੋ ਰਹੀ ਹੈ। ਜਿਹੜੇ ਚਿੱਟਾ ਲਾਉਂਦੇ ਆ, ਚੋਰੀਆਂ ਕਰਦੇ ਆ, ਮੋਬਾਈਲ ਖੋਹ ਕਰਦੇ ਆ, ਉਹਨਾਂ ਨੂੰ ਇਹ ਕੁਝ ਨਹੀਂ ਕਹਿੰਦੇ, ਉਹਨਾਂ ਕੋਲੋਂ ਪੈਸੇ ਲੈਂਦੇ ਆ।
ਕਿੰਨਾਂ ਨੇ ਮਾਰਿਆ ਤੁਹਾਨੂੰ?
ਬੱਸ ਵਾਲੇ ਨੇ ਮਾਰਿਆ ਜੀ ਮੈਨੂੰ।
ਕਾਰਨ ਕੀ ਸੀ?
ਕਾਰਨ ਇਹ ਸੀਗਾ ਜੀ, ਮੈਂ ਉਹਨੂੰ ਕਿਹਾ ਕਿ ਤੂੰ ਗੱਡੀ ਕਿਉਂ ਨਹੀਂ ਰੋਕੀ? ਉਹਨੇ ਗੱਡੀ ਦੇ ਅੰਦਰ ਪੁਲਿਸ ਵਾਲਾ ਮੁਲਾਜ਼ਮ ਬੈਠਾ, ਉਹਦੇ ਸਾਹਮਣੇ ਉਹਨੇ ਡੰਡਾ ਸੁੱਟ ਕੇ ਮਾਰਿਆ ਮੇਰੇ। ਗੱਡੀ 'ਚੋਂ ਉਤਰ ਕੇ ਆ ਕੇ ਮਾਰਿਆ ਉਹਨੇ।
ਤੇ ਜਾਮ ਕਿੰਨਾਂ ਵੱਲੋਂ ਲਾਇਆ ਗਿਆ ਸੀ?
ਸ਼ਕਤੀ ਚੋਪੜਾ ਜੀ।
ਕੀ ਮੈਟਰ ਕੀ ਹੋਇਆ ਪੂਰਾ?
ਮੈਟਰ ਭਾਜੀ, ਇਹ ਆਟੋ ਬਿਲਕੁਲ ਸਹੀ ਖੜੇ ਸੀ, ਕੋਈ ਗੱਲਬਾਤ ਨਹੀਂ ਹੋਈ। ਇਹ ਬੰਦੇ ਗੁੰਡਾਗਰਦੀ ਕੀਤੀ ਆਟੋ ਵਾਲੇ ਨੇ।
ਕੀ ਗੁੰਡਾਗਰਦੀ ਕੀਤੀ ਹੈ?
ਗੁੰਡਾ ਦੇਖੋ, ਇਹ ਬੰਦਾ ਇੰਨਾ ਵਧੀਆ ਹੈ ਜਸਮੇਲ।
ਉਹਨੇ ਰੋਪ ਵੀ ਲਾਇਆ ਪੁਲਿਸ ਵਾਲੇ ਤੇ ਵੀ ਪੈਸੇ ਲੈਂਦੇ।
ਨਹੀਂ ਨਹੀਂ ਪੈਸੇ ਲੈਂਦਾ ਭਾਈ, 27 ਸਾਲਾਂ ਦਾ ਗਵਾਹ ਇਸ ਜਗ੍ਹਾ ਤੇ।
ਆਇਆ।
ਕਈ ਅੱਜ ਤੱਕ ਪੰਜੀ ਲਈ ਇਸ ਬੰਦੇ ਨੇ, ਕੰਟਰੋਲ ਪੂਰਾ ਰੱਖਦਾ ਇਹ ਬੰਦਾ ਰੋਡ ਤੇ, ਇਕੱਲਾ ਬੰਦਾ ਕੰਮ ਕਰਦਾ ਜੀ ਇਹ।
ਪਰ ਇਹ ਸਰ, ਇਹ ਸਟੈਂਡ ਪੱਕਾ ਹੀ ਹੈ, ਆਟੋ ਸਟੈਂਡ ਹੈ?
ਕੋਈ ਸਟੈਂਡ ਨਹੀਂ ਮਨਜ਼ੂਰ ਜੀ ਇਹ।
ਆਇਆ ਜੀ।
ਕੋਈ ਮਨਜ਼ੂਰ ਨਹੀਂ ਹੈਗਾ ਜੀ। ਚੱਲਦੇ ਚੱਲਦੇ ਜਿਹੜਾ ਮੁੰਡਾ ਚੱਕਦਾ ਚਾਬੀ, ਸਵਾਰੀ ਚੱਕ ਕੇ ਨਾਲ ਨਾਲ ਤੁਰੀ ਜਾਂਦਾ ਜੀ।
ਅੱਛਾ, ਇਹ ਹੁਣ ਜਾਮ ਕਿਹਦੇ ਵੱਲੋਂ ਲਾਇਆ ਗਿਆ ਸੀ?
ਕੋਈ ਸਟੈਂਡ ਮਨਜ਼ੂਰ ਨਹੀਂ ਜੀ। ਇਹ ਕੋਈ ਨਹੀਂ, ਇਹ ਬੱਸ ਵਾਲੇ ਦੇ ਨਾਲ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ ਆ।
ਆਪਸ ਦੋਨਾਂ ਦੀ ਇਹਨਾਂ ਦੀ ਕੋਈ ਹਿਸਾਬ ਨਹੀਂ।
ਦੋਵਾਂ ਦੇ ਵਿੱਚ ਰੰਜਿਸ਼ ਨਾਲ ਇੱਕ ਦੂਜੇ ਦੇ, ਇਸ ਕਰਕੇ ਜਾਮ ਲਾਇਆ ਜੀ ਇਹਨਾਂ ਨੇ।
ਠੀਕ ਹੈ, ਹੁਣ
ਉਹਨੇ ਬੱਸ ਨਾਲ ਲੜਿਆ ਜੀ। ਬੱਸ ਇਹਦੇ ਵਿੱਚ ਲੱਗੀ ਆ ਜੀ।
ਜਾਮ ਖਿਲਾ ਦਿੱਤਾ ਜੀ।
ਇਹ ਦੋਵਾਂ ਨੇ ਆਪਸ ਵਿੱਚ ਲੜ ਕੇ ਇਹ ਜਾਮ ਕੀਤਾ ਜੀ।
ਜਾਮ ਖਿਲਾਤਾ ਜੀ ਹੁਣ ਤੁਸੀਂ?
ਹਾਂਜੀ ਸਰ, ਹੁਣ ਖੁੱਲ ਗਿਆ ਜਾਮ।
ਸਰ, ਇੱਕ ਉਹਨੇ ਰੋਪ ਲਾਇਆ ਸੀ ਪੈਸਿਆਂ ਦਾ ਵੀ ਬਿਲਕੁਲ ਲੋਕ ਤੁਹਾਡੇ ਹੱਕ 'ਚ ਨੇ ਵੀ ਇਦਾਂ ਦਾ ਇਮਾਨਦਾਰ ਅਫਸਰ ਹੈ, ਪਰ ਉਹ ਆਟੋ ਵਾਲੇ ਵੱਲੋਂ ਰੋਪ ਲਾਏ ਗਏ ਆ।
ਉਹ ਸਰ ਸਰੇਆਮ ਇਹੀ ਕੰਮ ਕਰਦਾ ਜੀ।
ਹੈਂ?
ਉਹ ਜਾਣ ਕੇ ਰੋਪ ਲਾਉਂਦਾ ਆਪਣੇ ਤੇ, ਇਹ ਰੋਪ ਲਾਉਂਦਾ ਵੀ ਉਹ ਇੱਥੇ ਮੈਨੂੰ ਖੜਨ ਦੇਣ ਵਿਚਾਲੇ, ਵੀ ਇਹਨੂੰ ਮੈਨੂੰ ਹਟਾਉਣ ਨਾ ਪਰੇ, ਵੀ ਪਰੇ ਨਾ ਕਹਿਣ ਵੀ ਪਰੇ ਹੋ ਜਾਵਾਂ ਮੈਂ ਰਸਤੇ 'ਚ ਖੜ ਕੇ ਜਿੱਥੇ ਮਰਜ਼ੀ ਮੈਂ ਜੋ ਮਰਜ਼ੀ ਕਰ।
ਠੀਕ ਹੈ। ਬਣਦੀ ਕਾਰਵਾਈ ਕੀਤੀ ਜਾਊਗੀ।
ਹਾਂਜੀ ਸਰ।
ਕੋਈ ਨਾ ਬੱਸਾਂ ਵਾਲਿਆਂ ਦਾ, ਸਰਕਾਰੀ ਬੱਸਾਂ ਵਾਲਿਆਂ ਦਾ ਆਟੋ ਦਾ ਆਪਸ 'ਚ ਲੈ ਕੇ ਕੋਈ ਟਕਰਾਅ ਹੋਇਆ ਸੀ, ਕੋਈ ਮਾੜੀ ਮੋਟੀ ਬੱਸ ਵੱਜ ਗਈ ਹੋਣੀ ਆ, ਉਸ ਚੱਕਰ 'ਚ ਨਾ ਰੋਡ ਜਾਮ ਕਰਨ ਦੀ ਕੋਸ਼ਿਸ਼ ਕੀਤੀ।
ਸਰ,
ਇਹਦੇ ਵਿੱਚ ਸਰ ਕੀ ਕੀ ਹੋਇਆ ਸੀਗਾ? ਆਟੋ ਵਾਲੇ ਕਹਿੰਦੇ ਵੀ ਆਟੋ ਵਾਲੇ ਕੁਝ ਧੱਕਾ ਕੀਤਾ, ਕਿਸ ਤਰ੍ਹਾਂ?
ਹਜੇ ਬ੍ਰਦਰ ਤੁਹਾਡੇ ਸਾਹਮਣੇ ਆਏ ਆ, ਹਜੇ ਤਾਂ ਮੈਂ ਜਾਮ ਖਲਵਾਇਆ ਆ, ਹੁਣ ਬੁਲਾ ਕੇ ਉਹਨਾਂ ਨੂੰ ਪੁੱਛਦੇ ਆ ਕੀ ਗੱਲਬਾਤ ਹੈਗੀ ਆ।
ਸਰ, ਕਿੰਨਾ ਲੰਬਾ ਜਾਮ ਲੱਗ ਗਿਆ ਸੀ ਸਰ?
ਹੁਣ ਹਾਰਡਲੀ ਅੱਧਾ ਕਿਲੋਮੀਟਰ ਦਾ ਜਾਮ ਲੱਗਿਆ ਸੀ, ਬਟ ਉਹੀ ਆ ਮੌਕੇ ਤੇ ਆ ਕੇ ਖਲਵਾਤਾ।
ਕਿਸ ਤਰ੍ਹਾਂ ਦੀ ਕਾਰਵਾਈ ਤੁਹਾਡੇ ਵੱਲੋਂ ਸਰ, ਕਿਸ ਤਰ੍ਹਾਂ?
ਠੀਕ ਹੈ ਜੀ।
ਬ੍ਰਦਰ ਹੁਣ ਦੇਖਦੇ ਆ ਔਨ ਮੈਰਿਟ ਜੋ ਹੈਗਾ ਉਹਦੇ ਬਿਆਨ ਸੁਣਦੇ ਆ ਵੀ ਕਿਹਦੀ ਕੀ ਗਲਤੀ ਹੈਗੀ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਠੀਕ ਹੈ। ਕਿਹੜੀ ਜਗ੍ਹਾ ਲਾਇਆ ਸਰ ਜਾਮ ਇਹਨਾਂ ਨੇ?
ਆਹੀ ਆਪਣਾ ਬੱਸ ਸਟੈਂਡ ਦੇ ਆਪੋਜ਼ਿਟ।
ਠੀਕ ਹੈ ਸਰ, thank you.